ਏਟੀਐਮ ਵਿੱਚੋਂ ਪੈਸੇ ਕਢਵਾਉਣ ਵਾਲੇ ਹੋ ਜਾਣ ਸਾਵਧਾਨ, ਚੋਰਾਂ ਵੱਲੋਂ ਚੋਰੀ ਕਰਨ ਦਾ ਵਰਤਿਆ ਗਿਆ ਨਵਾਂ ਤਰੀਕਾ। ਜਾਣਕਾਰੀ ਅਨੁਸਾਰ ਜੈਤੋ ਦੇ ਕੋਟਕਪੂਰਾ ਰੋਡ ਸਥਿਤ SBI ਦੇ ਬੈਂਕ ਵਿੱਚ ਚੋਰਾਂ ਵੱਲੋਂ ਇੱਕ ਸਨਮਾਈਕੇ ਦਾ ਪੀਸ ਜਿੱਥੋਂ ਪੈਸੇ ਨਿਕਲਦੇ ਨੇ ਉੱਥੇ ਲਗਾ ਕੇ ਚੋਰੀ ਕੀਤੇ ਜਾ ਰਹੇ ਨੇ, ਜਿਹਦੇ ਚੱਲਦਿਆਂ ਇੱਕ ਵਿਅਕਤੀ ਨੂੰ ਇਸ ਦਾ ਪਤਾ ਲੱਗਿਆ ਤਾਂ ਉਸਨੇ ਤੁਰੰਤ ਬੈਂਕ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਵਿਅਕਤੀ ਦਾ, ਜਿਸ ਨੂੰ ਕਿ ਪਤਾ ਲੱਗਿਆ ਕਿ ਇਸ ਦੇ ਉੱਪਰ ਸਨਮਾਈਕਾ ਲਗਾਇਆ ਹੋਇਆ ਹੈ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਦਲ ਸਿੰਘ ਵਾਲਾ ਪਿੰਡ ਦੇ।
ਕੁਲਵਿੰਦਰ ਦਲ ਸਿੰਘ ਵਾਲਾ ਪਿੰਡ ਦੇ।
ਹਾਂਜੀ।
ਕੁਲਵਿੰਦਰ ਜੀ, ਕੀ ਗੱਲ ਹੋਈ ਸੀਗੀ ਸਾਰੀ ਦੱਸੋ, ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਏਟੀਐਮ ਚੋਂ ਮੈਂ ਪੈਸੇ ਕਢਾਉਣ ਆਇਆ ਸੀਗਾ ਜੀ।
ਜੀ।
ਮੈਂ ਆ ਕੇ ਐਂਟਰ ਕਾਰਡ ਪਾ ਕੇ ਆਪਦਾ ਕੋਡ ਭਰ ਕੇ ਸਾਰਾ ਕੁਝ ਕਰਤਾ ਸੀ, ਪੇਮੈਂਟ ਭਰਤੀ ਸੀਗੀ।
ਅੱਛਾ।
ਤੇ ਐਂਟਰੀ ਹੋਈ ਆ, ਜਮਾਂ ਖੜਕਾ ਹੋ ਗਿਆ ਪੂਰਾ।
ਅੱਛਾ।
ਤੇ ਮੁੜ ਕੇ ਗਾਂਹ ਮਾਇਆ ਨਹੀਂ ਆਈ। ਜਿੱਥੋਂ ਪੈਸੇ ਨਿਕਲਦੇ ਹੁੰਦੇ ਉੱਥੇ ਚੇਪੀ ਲੱਗੀ ਹੋਈ ਆ।
ਉੱਥੇ ਉਹ ਲੱਗਿਆ ਹੋਇਆ?
ਹਾਂ, ਸਮਰੈਕਾ ਜਿਹਾ ਲੱਗਿਆ ਹੋਇਆ।
ਤੁਸੀਂ ਕਿਸੇ ਮੈਨੇਜਰ ਨਾਲ ਗੱਲਬਾਤ ਕੀਤੀ ਹੈਗੀ ਹੈ?
ਮੈਂ ਬੈਂਕ 'ਚ ਜਾਇਆ ਸੀ ਉਦੋਂ ਹੀ ਜੀ, ਉਸੇ ਟਾਈਮ ਹੀ।
ਉਸੇ ਟਾਈਮ। ਉਹ ਕੀ ਕਹਿੰਦੇ?
ਹਾਂ। ਉਹ ਕਹਿੰਦੇ ਆ ਕਿ ਵੀ ਦੂਜਾ ਅਸੀਂ ਕੋਰਟ ਪਰਮਿਸ਼ਨ ਤਾਂ ਵੀ ਉਹ ਫੋਨ ਕਰਤਾ।
ਅੱਛਾ।
ਵੀ ਉਹ ਆ ਕੇ ਤੇ ਕੋਰਟੋਂ ਆਉਣਗੇ ਤੇ ਆ ਕੇ ਦੂਜਾ ਹੱਲ ਕਰ ਜਾਣਗੇ।
ਵੀ ਕੋਰਟੋਂ ਆ ਕੇ ਹੱਲ ਕਰ ਜਾਣਗੇ।
ਹਾਂ।
ਪਹਿਲਾਂ ਵੀ ਹੋਈ ਹੈ ਜੀ, ਸਾਨੂੰ ਕਿਸੇ ਨੇ ਕਿਹਾ ਸੀ ਵੀ ਧਿਆਨ ਰੱਖਿਓ, ਸਾਡਾ ਕੰਮ ਕੰਨੀ ਧਿਆਨ ਹੁੰਦਾ। ਆਏ ਤਾਂ ਵੀ ਕਿਹਾ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਣਾ ਵੀ ਕਿਹੜਾ ਲੱਗ ਜਾਂਦਾ ਸਰਮੇਕਾ, ਵੀ ਅੰਦਰ ਬਹੁਤ ਜਾਣੇ ਜਾਂਦੇ ਪੈਸੇ ਕਢਾਉਣ। ਤੇ ਐਂ ਕਹੀ ਤੁਸੀਂ ਵੀ ਇਹਨਾਂ ਦੇ ਕੈਮਰੇ ਚੈੱਕ ਕਰਨੇ ਚਾਹੀਦੇ ਇਹਨਾਂ ਨੂੰ ਤਾਂ ਹੀ। ਇੱਕ ਇਹਨਾਂ ਦੇ ਕੈਮਰੇ ਨਹੀਂ ਚੱਲਦੇ ਹੋਣੇ, ਤਾਂ ਹੀ ਅਗਲਾ ਬਾਰੀ ਵੱਟੇ ਆਂਦਾ ਵੀ ਵਾਰਦਾਤ ਕਰਦਾਗਾ।
ਅੱਛਾ।
ਇਹ ਤਾਂ ਹੁਣ ਇਹਨਾਂ ਨੂੰ ਚਾਹੀਦਾ।
ਵੀ ਇਹਦਾ।